ਸਰ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਕਿਹੜੀ ਮੁਹਿੰਮ ਚੱਲ ਰਹੀ ਹੈ ਸਰ, ਅੱਜ ਕੀ ਕਾਰਵਾਈ ਪਈ ਹੈ ਜੀ ਸਰ?
ਅੱਜ ਸਵੇਰ ਦੇ ਟਾਈਮ ਕਾਸੋ ਦੇ ਦੌਰਾਨ ਇਹ ਥਾਣਾ ਦੇ ਇਲਾਕਾ ਜਿਹੜਾ ਪਿੰਡ ਸਹਿਣਾ, ਉੱਥੇ ਉੱਪਲ ਪੱਤੀ ਦੌਰਾਨੇ ਚੈਕਿੰਗ ਇੱਕ ਵਿਅਕਤੀ ਸੀਗਾ, ਉਹਦਾ ਨਾਮ ਸੀਗਾ ਗੁਰਦੇਵ ਸਿੰਘ ਪੁੱਤਰ ਪ੍ਰੀਤਮ ਸਿੰਘ, ਵਾਸੀ ਉੱਪਲ ਪੱਤੀ ਸਹਿਣਾ ਦਾ ਰਹਿਣ ਵਾਲਾ ਸੀਗਾ। ਉਮਰ ਤਕਰੀਬਨ ਹੈਗੀ ਉਹਦੀ 70 ਕੁ ਸਾਲ। ਤੇ ਇਹ ਉੱਥੇ ਇੱਕ ਝਿੜੀ ਜਾਂ ਉਹਨੂੰ ਛਾਉਣੀ ਕਹਿੰਦੇ ਆ, ਡੇਰਾ ਟਾਈਪ ਆ, ਉੱਥੇ ਬਾਹਰ ਬੈਠ ਕੇ ਇਹ ਕੈਪਸੂਲ ਵੇਚਦਾ ਸੀਗਾ। ਤਾਂ ਇਹਦੇ ਕੋਲੋਂ 315 ਪੈਰਾਗੈਬਲਿਨ ਕੈਪਸੂਲ ਤੇ 10,000 ਰੁਪਏ ਡਰੱਗ ਮਨੀ ਬਰਾਮਦ ਹੋਈ ਹੈ। ਤਾਂ ਇਹ FIR lodge ਕਰ ਦਿੱਤੀ ਗਈ ਹੈ। FIR number 49, ਧਾਰਾ 223 BNS ਥਾਣਾ ਸਹਿਣਾ ਵਿਖੇ ਦਰਜ ਰਜਿਸਟਰ ਹੋ ਗਈ ਹੈ।
ਸਰ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਕਿਹੜੀ ਮੁਹਿੰਮ ਚੱਲ ਰਹੀ ਹੈ ਸਰ, ਅੱਜ ਕੀ ਕਾਰਵਾਈ ਪਈ ਹੈ ਜੀ ਸਰ?
ਅੱਜ ਸਵੇਰ ਦੇ ਟਾਈਮ ਕਾਸੋ ਦੇ ਦੌਰਾਨ ਇਹ ਥਾਣਾ ਦੇ ਇਲਾਕਾ ਜਿਹੜਾ ਪਿੰਡ ਸਹਿਣਾ, ਉੱਥੇ ਉੱਪਲ ਪੱਤੀ ਦੌਰਾਨੇ ਚੈਕਿੰਗ ਇੱਕ ਵਿਅਕਤੀ ਸੀਗਾ, ਉਹਦਾ ਨਾਮ ਸੀਗਾ ਗੁਰਦੇਵ ਸਿੰਘ ਪੁੱਤਰ ਪ੍ਰੀਤਮ ਸਿੰਘ, ਵਾਸੀ ਉੱਪਲ ਪੱਤੀ ਸਹਿਣਾ ਦਾ ਰਹਿਣ ਵਾਲਾ ਸੀਗਾ। ਉਮਰ ਤਕਰੀਬਨ ਹੈਗੀ ਉਹਦੀ 70 ਕੁ ਸਾਲ। ਤੇ ਇਹ ਉੱਥੇ ਇੱਕ ਝਿੜੀ ਜਾਂ ਉਹਨੂੰ ਛਾਉਣੀ ਕਹਿੰਦੇ ਆ, ਡੇਰਾ ਟਾਈਪ ਆ, ਉੱਥੇ ਬਾਹਰ ਬੈਠ ਕੇ ਇਹ ਕੈਪਸੂਲ ਵੇਚਦਾ ਸੀਗਾ। ਤਾਂ ਇਹਦੇ ਕੋਲੋਂ 315 ਪੈਰਾਗੈਬਲਿਨ ਕੈਪਸੂਲ ਤੇ 10,000 ਰੁਪਏ ਡਰੱਗ ਮਨੀ ਬਰਾਮਦ ਹੋਈ ਹੈ। ਤਾਂ ਇਹ FIR lodge ਕਰ ਦਿੱਤੀ ਗਈ ਹੈ। FIR number 49, ਧਾਰਾ 223 BNS ਥਾਣਾ ਸਹਿਣਾ ਵਿਖੇ ਦਰਜ ਰਜਿਸਟਰ ਹੋ ਗਈ ਹੈ।
ਸਰ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਕਿਹੜੀ ਮੁਹਿੰਮ ਚੱਲ ਰਹੀ ਹੈ ਸਰ, ਅੱਜ ਕੀ ਕਾਰਵਾਈ ਪਈ ਹੈ ਜੀ ਸਰ?
ਅੱਜ ਸਵੇਰ ਦੇ ਟਾਈਮ ਕਾਸੋ ਦੇ ਦੌਰਾਨ ਇਹ ਥਾਣਾ ਦੇ ਇਲਾਕਾ ਜਿਹੜਾ ਪਿੰਡ ਸਹਿਣਾ, ਉੱਥੇ ਉੱਪਲ ਪੱਤੀ ਦੌਰਾਨੇ ਚੈਕਿੰਗ ਇੱਕ ਵਿਅਕਤੀ ਸੀਗਾ, ਉਹਦਾ ਨਾਮ ਸੀਗਾ ਗੁਰਦੇਵ ਸਿੰਘ ਪੁੱਤਰ ਪ੍ਰੀਤਮ ਸਿੰਘ, ਵਾਸੀ ਉੱਪਲ ਪੱਤੀ ਸਹਿਣਾ ਦਾ ਰਹਿਣ ਵਾਲਾ ਸੀਗਾ। ਉਮਰ ਤਕਰੀਬਨ ਹੈਗੀ ਉਹਦੀ 70 ਕੁ ਸਾਲ। ਤੇ ਇਹ ਉੱਥੇ ਇੱਕ ਝਿੜੀ ਜਾਂ ਉਹਨੂੰ ਛਾਉਣੀ ਕਹਿੰਦੇ ਆ, ਡੇਰਾ ਟਾਈਪ ਆ, ਉੱਥੇ ਬਾਹਰ ਬੈਠ ਕੇ ਇਹ ਕੈਪਸੂਲ ਵੇਚਦਾ ਸੀਗਾ। ਤਾਂ ਇਹਦੇ ਕੋਲੋਂ 315 ਪੈਰਾਗੈਬਲਿਨ ਕੈਪਸੂਲ ਤੇ 10,000 ਰੁਪਏ ਡਰੱਗ ਮਨੀ ਬਰਾਮਦ ਹੋਈ ਹੈ। ਤਾਂ ਇਹ FIR lodge ਕਰ ਦਿੱਤੀ ਗਈ ਹੈ। FIR number 49, ਧਾਰਾ 223 BNS ਥਾਣਾ ਸਹਿਣਾ ਵਿਖੇ ਦਰਜ ਰਜਿਸਟਰ ਹੋ ਗਈ ਹੈ।